ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sindh Studios ਤੇ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਸੋ ਨਾਨਕ ਵਿਨਵੈ ਤਿਸੈ ਸਰੇਵੋ, ਜਾ ਕੇ ਜੀ ਪੁਰਾਣਾ, ਅੰਧੇ ਜੀਵਨਾ ਵਿਚਾਰ ਦੇ ਕੇਤੇ ਕੇਦਨਾ। ਸੋ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਉਹ ਰੂਹਾਨੀਅਤ ਦੇ ਉੱਪਰ ਆ। ਵੈਸੇ ਆਲਮੋਸਟ ਸਾਡੀਆਂ ਵੀਡੀਓਜ਼ ਜਿਹੜੀਆਂ ਹੁੰਦੀਆਂ ਨੇ ਉਹ ਰੂਹਾਨੀਅਤ ਦੇ ਉੱਪਰ ਹੀ ਹੁੰਦੀਆਂ ਨੇ। ਸੋ ਮਨੁੱਖ ਨੂੰ ਰੂਹਾਨੀਅਤ ਹੋਣਾ ਕਿਉਂ ਜ਼ਰੂਰੀ ਆ? ਜਿਵੇਂ ਗੁਰੂ ਨਾਨਕ ਸਾਹਿਬ ਗੱਲ ਕਰਦੇ ਆ ਨਾ, ਹਮ ਆਦਮੀ ਹਾਂ ਇੱਕ ਦਮੀ। ਆਪਣੀ ਆਮ ਜੀਵਨ ਦੇ ਵਿੱਚੋਂ ਜਦੋਂ ਅਸੀਂ ਰੂਹਾਨੀਅਤ ਨੂੰ ਦੇਖਦੇ ਹਾਂ ਜਾਂ ਆਪਣੇ ਆਮ ਜੀਵਨ ਦੇ ਬਿਯੋਂਡ ਕੁਛ ਹੋਰ ਦੇਖਦੇ ਹਾਂ, ਤਾਂ ਆਲਮੋਸਟ ਜਿਹੜਾ ਮੌਤ ਦਾ ਗਿਆਨ ਆ ਨਾ, ਉਹ ਮਨੁੱਖ ਨੂੰ ਅਧਿਆਤਮਿਕਤਾ ਦੇ ਵੱਲ ਲੈ ਜਾਂਦਾ। ਸੋ ਅਧਿਆਤਮਿਕਤਾ ਦੇ ਜਿਹੜੇ ਪਾਸੇ ਵੱਲ ਜਾਣਾ, ਉਹਦੀ ਜਿਹੜੀ ਪਹਿਲੀ ਪੌੜੀ ਆ ਜਾਂ ਪਹਿਲੀ ਕਿਰਨ ਆ ਜਾਂ ਪਹਿਲਾ ਚਰਨ ਆ, ਉਹ ਹੈਗਾ ਮੌਤ ਦਾ ਗਿਆਨ। ਸੋ ਇਸੇ ਕਰਕੇ ਗੁਰੂ ਨਾਨਕ ਸਾਹਿਬ ਵਾਰ-ਵਾਰ ਮ੍ਰਿਤਿੂ ਦੀ ਗੱਲ ਕਰਦੇ ਨੇ, ਮੌਤ ਦੀ ਗੱਲ ਆਪਣੀ ਗੁਰਬਾਣੀ ਦੇ ਵਿੱਚ ਆਪਣੇ ਮੁਖਾਰਵਿੰਦ ਰਾਹੀਂ ਉਚਾਰਦੇ ਨੇ। ਸੋ ਇਹ ਜੋ ਜੀਵਨ ਹੈ, ਜਗ ਜੀਵਨ ਕੈਸਾ ਸੁਪਨੇ ਜੈਸਾ, ਹੈ ਨਾ, ਸੁਪਨੇ ਜੈਸਾ ਜੀਵਨ ਹੈ। ਕਿਉਂਕਿ ਅਸੀਂ ਜੇ ਆਪਣੇ ਆਮ ਜੀਵਨ ਨੂੰ ਦੇਖੀਏ, ਅਸੀਂ ਆਪਣੇ ਬਚਪਨ ਤੋਂ ਲੈ ਕੇ ਆਪਣੇ ਆਲੇ ਦੁਆਲੇ ਤੋਂ ਸਿੱਖਿਆ, ਕੁਛ ਚੀਜ਼ਾਂ ਸਿੱਖ ਕੇ ਕੀਤੀਆਂ, ਪਰ ਜਿਹੜੀ ਰੂਹਾਨੀਅਤ ਆ ਉਸ ਪਾਸੇ ਵੱਲ ਕਿਉਂ ਨਹੀਂ ਜਾਂਦਾ? ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਸਿੱਖੀਆਂ ਨੇ ਉਹ ਮੈਕੈਨੀਕਲੀ ਸਿੱਖੀਆਂ ਨੇ। ਜਿਵੇਂ ਬੱਚਾ ਸਾਈਕਲ ਸਿੱਖਦਾ, ਸਾਈਕਲ ਸਿੱਖਦਾ ਸਿੱਖਦਾ ਹੌਲੀ ਹੌਲੀ ਪਰਫੈਕਟ ਹੋ ਜਾਂਦਾ ਜਦੋਂ, ਅਤੇ ਉਹ ਸਾਈਕਲ ਨੂੰ ਵਧੀਆ ਤਰੀਕੇ ਨਾਲ, ਮਤਲਬ ਕਈ ਵਾਰੀ ਹੱਥ ਛੱਡ ਕੇ ਵੀ ਚਲਾਉਣ ਲੱਗ ਜਾਂਦਾ, ਉਹਨੂੰ ਆਪਾਂ ਟੈਲੈਂਟ ਵੀ ਮੰਨ ਲੈਂਦੇ ਹਾਂ। ਸੋ ਉਹਦੇ ਔਰਗਨਸ ਇੰਨਾ ਕੁ ਕੁਛ ਸਿੱਖ ਲੈਂਦੇ ਆ ਕਿ ਜਿਹੜਾ ਉਹਦਾ ਧਿਆਨ ਆ, ਧਿਆਨ ਸਕੈਟਰਡ ਹੋ ਜਾਂਦਾ, ਧਿਆਨ ਵਿਖਰ ਜਾਂਦਾ। ਸੋ ਜਦੋਂ ਧਿਆਨ ਵਿਖਰ ਜਾਂਦਾ ਤਾਂ ਉਹ ਬਿਨਾਂ ਧਿਆਨ ਤੋਂ ਰਹਿਣਾ ਸਿੱਖ ਲੈਂਦਾ ਇਨਸਾਨ। ਜਿਹੜਾ ਬਿਨਾਂ ਧਿਆਨ ਤੋਂ ਰਹਿਣਾ, ਉਹ ਮਨੁੱਖ ਨੂੰ ਐਂਟਰਟੇਨਮੈਂਟ ਦੇ ਵੱਲ ਲੈ ਜਾਂਦਾ, ਤਰ੍ਹਾਂ ਤਰ੍ਹਾਂ ਦੇ ਪਦਾਰਥ ਭੋਗ ਵਿਲਾਸਾਂ ਦੇ ਵਿੱਚ ਲੈ ਜਾਂਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਖਲਚਿਤ ਕਰ ਦਿੰਦਾ। ਸੋ ਇਸੇ ਤਰ੍ਹਾਂ ਜਦੋਂ ਮਨੁੱਖ ਇੱਦਾਂ ਚੱਲਦਾ ਅਤੇ ਹੌਲੀ ਹੌਲੀ ਆਪਣੇ ਜੀਵਨ ਦੇ ਵਿੱਚ ਪਦਾਰਥਵਾਦੀ ਹੋ ਜਾਂਦਾ। ਪਦਾਰਥਵਾਦੀ ਲਾਈਕ ਕੁਛ ਨਵੀਂ ਚੀਜ਼ ਦੇਖੀ, ਅਟਰੈਕਟ ਹੋਇਆ, ਉਹਨੂੰ ਪਾਉਣ ਦੇ ਯਤਨ ਜਟਾਉਣ ਲੱਗਿਆ, ਉਹਨੂੰ ਪਾਉਣ ਦੇ ਯਤਨਾਂ ਦੇ ਵਿੱਚ ਪੁੱਠੇ ਸਿੱਧੇ ਕੰਮ ਕੀਤੇ, ਫਿਰ ਉਹਨਾਂ ਪੁੱਠੇ ਸਿੱਧੇ ਕੰਮਾਂ ਕਰਕੇ ਕੁਛ ਗੰਦੇ ਸੁਭਾਅ ਬਣੇ, ਗੰਦੇ ਸੁਭਾਵਾਂ ਕਰਕੇ ਦੁਖੀ ਰਹਿਣ ਲੱਗਿਆ, ਦੁਖੀ ਰਹਿਣ ਕਰਕੇ ਡਿਪਰੈਸਡ ਰਹਿਣ ਲੱਗਿਆ ਅਤੇ ਪਰਮਾਤਮਾ ਦੇ ਦਿੱਤੇ ਜਿਹੜੇ ਤੋਹਫੇ ਨੇ, ਨੀਂਦ ਤਿਆਗੀ ਗਈ। ਜਿਵੇਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਅੱਖਾਂ ਦੇ ਵਿੱਚ ਨੀਂਦ ਰੜਕਦੀ ਹੁੰਦੀ ਆ, ਰਾਤ ਨੂੰ ਸੌਂਦੇ ਨਹੀਂ, ਦਿਨੇ ਜਾਗਦੇ ਨਹੀਂ। ਜਦੋਂ ਜਾਗਦੇ ਹੁੰਦੇ ਆ ਉਦੋਂ ਸੌਣ ਦੇ ਵਿਚਾਰ ਆਉਂਦੇ ਆ, ਜਦੋਂ ਸੌਣ ਦਾ ਟਾਈਮ ਮਿਲਦਾ ਮੰਜੇ 'ਤੇ ਪੈਂਦੇ ਆ ਉਦੋਂ ਜਾਗਦੇ ਰਹਿੰਦੇ ਆ। ਸੋ ਜਿਹੜਾ ਅਧਿਆਤਮਿਕਤਾ ਹੈਗੀ ਆ, ਜਿਹੜੀ ਰੂਹਾਨੀਅਤ ਆ, ਉਹ ਇਹਦੇ ਬਿਯੋਂਡ ਆ, ਉਹ ਬਿਲਕੁਲ ਅਲੱਗ ਆ। ਉਦੋਂ ਤੁਹਾਨੂੰ ਆਪਣੇ ਆਪੇ ਦੇ ਨਾਲ, ਆਪਣੇ ਸਾਖਸ਼ਾਤਕਾਰ ਦੇ ਨਾਲ ਇੰਟੈਂਗਲ ਹੋਣਾ ਪੈਂਦਾ, ਜੁੜਨਾ ਪੈਂਦਾ, ਉਹਦੇ ਨਾਲ ਚੱਲਣਾ ਪੈਂਦਾ। ਸੋ ਉਹਦੇ ਨਾਲ ਚੱਲਣ ਦੇ ਵਾਸਤੇ ਇੱਕ ਜਿਹੜੀ ਧਿਆਨ ਕਰਨ ਦੀ ਵਿਧੀ ਹੁੰਦੀ ਆ ਉਹ ਇਹੀ ਹੁੰਦੀ ਆ ਕਿ ਤੁਸੀਂ ਧਿਆਨ ਦੀ ਪ੍ਰੈਕਟਿਸ ਕਰੋ। ਲਾਈਕ ਜਿਵੇਂ ਆਪਾਂ ਆਪਣੇ ਦਿਮਾਗ 'ਚੋਂ ਕੋਈ ਚੀਜ਼ ਨਿਕਲ ਜਾਂਦੀ ਹੈ, ਕਿਸੇ ਸਮੇਂ ਕੋਈ ਚੀਜ਼ ਲੱਭਦੇ ਹੁੰਦੇ ਹਾਂ, ਚੀਜ਼ ਲੱਭਣ ਲਈ ਜਦੋਂ ਆਪਾਂ ਨੂੰ ਛੇਤੀ ਛੇਤੀ ਕੋਈ ਚੀਜ਼ ਲੱਭਦੀ ਨਹੀਂ ਤਾਂ ਆਪਾਂ ਇੱਕਦਮ ਖੜ੍ਹ ਕੇ ਸੋਚਣ ਲੱਗ ਜਾਂਦੇ ਹਾਂ ਕਿ ਮੈਂ ਕਿੱਥੇ ਰੱਖੀ ਸੀ, ਇੱਦਾਂ ਕਰਕੇ। ਸੋ ਇਹ ਹੁੰਦੀ ਹੈ ਜਿਹੜੀ ਸਟੇਟ ਧਿਆਨ ਧਿਆਨ ਸਮਾਧੀ ਦੇ ਵਿੱਚ ਬੈਠਣਾ, ਇਹੀ ਹੁੰਦੀ ਹੈ ਕਿ ਸਮਥਿੰਗ you left behind, ਹੈ ਨਾ, ਕੁਛ ਚੀਜ਼ ਤੁਸੀਂ ਪਿੱਛੇ ਛੱਡ ਦਿੱਤੀ ਆ ਅਤੇ ਉਹਨੂੰ ਤੁਸੀਂ ਲੱਭਣ ਦੀ ਕੋਸ਼ਿਸ਼ ਕਰਨੀ ਆ। ਸੋ ਗੁਰਬਾਣੀ ਦੇ ਵਿੱਚ ਤਾਂ ਇਹ ਵੀ ਲਿਖਿਆ ਨਾ ਕਿ ਪਰਮਾਤਮਾ ਤੁਹਾਨੂੰ ਖੜ੍ਹਾ ਉਡੀਕਦਾ ਪਿਆ। ਆਉਂਦਾ ਨਾ ਸ਼ਬਦ, ਜੇ ਤੂੰ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੈ। ਵੀ ਜੇ ਤੂੰ ਪਰਮਾਤਮਾ ਨੂੰ ਵਿਸਾਰ ਦਿੱਤਾ, ਜੇ ਤੂੰ ਆਪਣੇ ਧਿਆਨ ਨੂੰ ਵਿਸਾਰ ਦਿੱਤਾ, ਤਾਂ ਉਹ ਧਿਆਨ ਨੇ ਤੈਨੂੰ ਨਹੀਂ ਵਿਸਾਰਿਆ, ਉਹ ਪਰਮਾਤਮਾ ਨੇ ਤੈਨੂੰ ਨਹੀਂ ਵਿਸਾਰਿਆ, ਉਸ ਅਕਾਲ ਪੁਰਖ ਨੇ ਤੈਨੂੰ ਯਾਦ ਰੱਖਿਆ ਹੋਇਆ। ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਕੁਛ ਇਹੋ ਜਿਹੇ ਸਮੇਂ ਆਉਂਦੇ ਆ ਵੀ ਜਦੋਂ ਤੁਸੀਂ ਡੂੰਘਾ ਐਨਾਲਿਸਿਸ ਕਰਦੇ ਹੋ ਨਾ, ਆਪਣੇ ਕਿਸੇ ਨੁਕਸਾਨ 'ਤੇ ਕੋਈ ਐਨਾਲਿਸਿਸ ਕਰਿਓ, ਤੁਹਾਨੂੰ ਪੱਕਾ ਉਹਦੇ 'ਤੇ ਇੱਕ ਰਿਜ਼ਲਟ ਮਿਲੂਗਾ ਵੀ ਜੇ ਇਸ ਤਰ੍ਹਾਂ ਹੁੰਦਾ ਤਾਂ ਉੱਥੇ ਮੇਰਾ ਨੁਕਸਾਨ ਸੀ, ਵਧੀਆ ਹੋਇਆ ਕਿ ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਉੱਥੇ ਤੁਹਾਡਾ ਤੁਹਾਨੂੰ ਅਸਤਿਤਵ ਤੁਹਾਨੂੰ ਬਚਾ ਰਿਹਾ। ਪਰ ਇੱਥੇ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਉਹਨੇ ਤੁਹਾਨੂੰ ਸਦਾ ਨਹੀਂ ਬਚਾਉਣਾ, ਤੁਹਾਡਾ ਜਿਹੜਾ ਲਾਈਫ ਸਪੈਨ ਆ ਉਹਦੇ ਵਿੱਚ ਵਿੱਚ ਹੀ ਤੁਹਾਨੂੰ ਪ੍ਰੋਟੈਕਟ ਕਰੂਗਾ। ਇਸ ਕਰਕੇ ਵਾਰ-ਵਾਰ ਗਲਤੀਆਂ ਦੀ ਸ਼ਮਤਾ ਜਿਹੜੀ ਉਹਨੂੰ ਘਟਾਓ ਅਤੇ ਧਿਆਨ 'ਤੇ ਲੱਗਣ ਲਈ ਜਿਹੜਾ ਇਸ ਵੀਡੀਓ ਦਾ ਆਪਾਂ ਇੱਕ ਤਰ੍ਹਾਂ ਦਾ ਰਿਵਿਊ ਦਿੱਤਾ ਹੈ ਕਿ ਇਸ ਤੋਂ ਬਾਅਦ ਆਪਾਂ ਧਿਆਨ 'ਤੇ ਵੀ ਗੱਲਾਂ ਬਾਤਾਂ ਕਰਨੀਆਂ ਨੇ, ਧਿਆਨ ਨੂੰ ਕਿਸ ਤਰ੍ਹਾਂ ਸਟਾਰਟ ਕਰਨਾ ਅਤੇ ਸੂਤਰ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਆਪਾਂ ਫਾਰਮੂਲਾਜ਼ ਵੀ ਕਹਿ ਦਿੰਦੇ ਹਾਂ, ਉਹ ਸਾਡੀ ਜੀਵਨ ਦੇ ਵਿੱਚ ਧਿਆਨ ਦੇ ਵਿੱਚ ਕਿੱਦਾਂ ਮਦਦ ਕਰਦੇ ਆ। ਬਹੁਤ ਸਾਰੇ ਸੂਤਰ ਹੁੰਦੇ ਆ ਧਿਆਨ ਦੇ।
ਸੋ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਸਚਿਆਰਾ ਕਿਸ ਤਰ੍ਹਾਂ ਹੋਵੇ, ਜੋ ਚੀਜ਼ ਤੁਸੀਂ ਪਿੱਛੇ ਛੱਡ ਦਿੱਤੀ ਆ ਉਹਦੀ ਪ੍ਰਾਪਤੀ ਕਿਸ ਤਰ੍ਹਾਂ ਹੋਵੇ। ਜੋ ਚੀਜ਼ ਤੁਹਾਨੂੰ ਮਿਲੀ ਸੀ ਇਸ ਜੀਵਨ ਦੇ ਵਿੱਚ, ਪਰ ਉਹ ਤੁਹਾਡੇ ਕੋਲੋਂ ਬਿਖਰ ਕਿੱਥੋਂ ਗਈ? ਜਿਵੇਂ ਗੁਰਬਾਣੀ 'ਚ ਗੁਰੂ ਅਮਰਦਾਸ ਜੀ ਦਾ ਸ਼ਬਦ ਆਉਂਦਾ ਨਾ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਸੇ ਨੂੰ ਤਾਂ ਮਾਇਆ ਕਿਹਾ, ਕਿਉਂਕਿ ਤੁਸੀਂ ਇੱਕ ਅਗਿਆਤ ਸੰਸਾਰ ਦੇ ਵਿੱਚ ਜਦੋਂ ਐਂਟਰ ਹੋਏ, ਉਦੋਂ ਜੋ ਚੀਜ਼ ਤੁਹਾਡੇ ਕੋਲ ਸੀ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਪਰਿਵਾਰ ਨੂੰ ਥੋੜ੍ਹੀ ਪਤਾ ਕਿ ਤੁਸੀਂ ਕੋਈ ਰੂਹਾਨੀਅਤ ਸ਼ਕਤੀ ਲੈ ਕੇ ਪੈਦਾ ਹੋਏ ਹੋ। ਉਹਨਾਂ ਨੇ ਇੱਕ ਪਰੰਪਰਾ ਦੇ ਤੌਰ 'ਤੇ ਤੁਹਾਨੂੰ ਧਾਰਮਿਕ ਰੰਗਤਾਂ ਦੇ ਦੇਣੀਆਂ ਨੇ ਜਾਂ ਤੁਹਾਨੂੰ ਕੋਈ ਸਮਾਜਿਕ ਚੀਜ਼ਾਂ ਦੇ ਦੇਣੀਆਂ ਨੇ, ਸਮਾਜਿਕ ਰੰਗਤ ਦੇ ਦੇਣੀ ਆ। ਉਹ ਚੀਜ਼ਾਂ ਦੇ ਨਾਲ ਤੁਸੀਂ ਹੌਲੀ ਹੌਲੀ ਉਸ ਧਿਆਨ ਨੂੰ ਵਿਸਾਰ ਦੇਣਾ। ਸੋ ਉਸੇ ਧਿਆਨ ਤੱਕ ਪਹੁੰਚਣ ਦਾ ਜਿਹੜਾ ਯਤਨ ਹੁੰਦਾ ਉਸੇ ਨੂੰ ਰੂਹਾਨੀਅਤ ਕਹਿੰਦੇ ਆ, ਉਸੇ ਨੂੰ ਅਧਿਆਤਮਿਕਤਾ ਕਹਿੰਦੇ ਆ, ਉਸੇ ਨੂੰ ਅਕਾਲ ਪੁਰਖ ਨਾਲ ਜੁੜਨਾ ਕਹਿੰਦੇ ਆ। ਕੁਛ ਲੋਕ ਜਿਹੜੇ ਸੋਚਦੇ ਆ ਵੀ ਪਰਮਾਤਮਾ ਨਾਲ ਜੁੜ ਕੇ ਘਰ ਦੇ ਵਿੱਚ ਮਾਇਆ ਆ ਜਾਂਦੀ ਆ, ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਂਦੀ ਆ। ਇਹ ਗੱਲ ਓਬਵੀਅਸ ਆ ਕਿ ਤੁਸੀਂ ਇੱਕ ਮਹਾਨ ਸ਼ਾਂਤੀ ਦੇ ਨਾਲ ਜਦੋਂ ਜੁੜ ਰਹੇ ਹੋ, ਤਾਂ ਜਦੋਂ ਤੁਹਾਡੇ ਅੰਦਰ ਹੀ ਸ਼ਾਂਤੀ ਹੋ ਗਈ ਤਾਂ ਆਪ ਭਲਾ ਸਭ ਜੱਗ ਭਲਾ ਵਾਲੀ ਸਟੇਟ ਬਣ ਜਾਂਦੀ ਹੈ। ਸੋ ਦੋਸਤੋ, ਜਿਹੜਾ ਰੂਹਾਨੀਅਤ ਦਾ ਮਾਰਗ ਹੈ ਉਹ ਹੈਗਾ ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਨਾਲ, ਨਾਲ ਹੀ ਲਿਖਿਆ ਇਨਸਾਨ ਦੇ। ਜਦੋਂ ਤੁਸੀਂ ਪੈਦਾ ਹੋਏ ਸੀ ਉਦੋਂ ਦਾ ਹੀ ਧਿਆਨ ਤੁਹਾਡੇ ਨਾਲ, ਉਦੋਂ ਦੀ ਰੂਹਾਨੀਅਤ ਤੁਹਾਡੇ ਨਾਲ। ਲੋੜ ਹੈਗੀ ਆ ਉਹਨੂੰ ਖੋਜਣ ਦੀ। ਖੋਜਣ ਦਾ ਜਿਹੜਾ ਮਾਰਗ ਹੈਗਾ ਉਹ ਇੱਕੋ ਇੱਕ ਹੈ, ਧਿਆਨ। ਜਿਵੇਂ ਕਿ ਤੁਹਾਨੂੰ ਦੱਸਿਆ, ਕੋਈ ਚੀਜ਼ ਗਵਾਚ ਜਾਂਦੀ ਆ, ਉਹਨੂੰ ਅਸੀਂ ਇੱਕ ਵਾਰੀ ਸ਼ਾਂਤ ਹੋ ਕੇ ਦੇਖਦੇ ਹਾਂ। ਸੋ ਜ਼ਿੰਦਗੀ ਦੇ ਵਿੱਚ ਕਿਸੇ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ ਜ਼ਿਆਦਾ, ਪੰਜਾਂ ਚੀਜ਼ਾਂ ਦੇ ਵਿੱਚ ਇੱਕ ਜ਼ਿਆਦਾ, ਕਿਉਂਕਿ ਜੇ ਤੁਸੀਂ ਇੱਕ ਇੱਕ ਗਲਤੀ ਨੂੰ ਜ਼ਿੰਦਗੀ ਦੇ ਵਿੱਚ ਛੱਡਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਹੋ ਜਾਊਗੀ, ਤੁਸੀਂ ਗਲਤੀਆਂ ਨੂੰ ਨਹੀਂ ਛੱਡ ਸਕੋਗੇ। ਤੁਸੀਂ ਆਪਣੇ ਆਪ ਦੇ ਵਿੱਚ ਦੇਖੋ ਕਿਹੜੀ ਚੀਜ਼ ਤੁਹਾਡੀ ਜ਼ਿਆਦਾ, ਤੇ ਉਹਦੇ ਨਾਲ ਲੜਨ ਨਹੀਂ ਬੈਠਣਾ, ਉਹਨੂੰ ਛੱਡਣ ਨਹੀਂ ਬੈਠਣਾ, ਉਹਨੂੰ ਤੁਸੀਂ ਇੱਕ ਵਾਰੀ ਧਿਆਨ 'ਚ ਲੈ ਕੇ ਆਓ। ਤੁਸੀਂ ਕਾਮੀ ਜ਼ਿਆਦਾ, ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਕਲਯੁੱਗ ਦਾ ਕਹਿ ਲਓ, ਜਿਵੇਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਕੀਰਤਨ ਸੋਹਿਲਾ ਦੇ ਅੰਦਰ, ਕਾਮ ਕ੍ਰੋਧ ਨਗਰ ਬਹੁ ਭਰਿਆ ਮਿਲ ਸਾਧੂ ਖੰਡਲ ਖੰਡਾਹੇ। ਠੀਕ ਹੈ, ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰ ਲਿਵ ਮੰਡਲ ਮੰਡਾ, ਸ਼ਾਇਦ ਚੌਥੇ ਪਾਸ਼ ਪਾਤਸ਼ਾਹ ਦੀ ਬਾਣੀ ਹੈਗੀ ਆ ਇਹ। ਅਤੇ ਇਸ ਨਗਰ ਦੇ ਵਿੱਚ, ਇਸ ਸਰੀਰ ਦੇ ਵਿੱਚ, ਕਿਉਂਕਿ ਇਹਨੂੰ ਪਿੰਡ ਕਿਹਾ, ਇਸੇ ਸਰੀਰ ਨੂੰ, ਇਸੇ ਨੂੰ ਨਗਰ ਕਿਹਾ, ਕਾਮ ਅਤੇ ਕ੍ਰੋਧ ਜ਼ਿਆਦਾ ਭਰਿਆ ਹੋਇਆ। ਸੋ ਇਹ ਚੀਜ਼ ਦੇਖਣੀ ਹੈ ਪਹਿਲਾਂ, ਫਿਰ ਉਹਦੇ ਨਾਲ ਲੜਨਾ ਨਹੀਂ। ਫਿਰ ਤੁਸੀਂ ਨਵੀਂ ਚੀਜ਼ ਕਰਨੀ ਆ, ਨਵੀਂ ਚੀਜ਼ ਲਾਈਕ ਧਿਆਨ ਦੀ ਕੋਸ਼ਿਸ਼ ਕਰਨੀ ਆ। ਧਿਆਨ ਦੀਆਂ ਵਿਧੀਆਂ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਵਿਚਾਰ ਦਿਆ ਕਰਾਂਗੇ। ਸੋ ਨਾਲ ਨਾਲ ਆਪਾਂ ਆਪਣਾ ਪੋਡਕਾਸਟ ਵੀ ਹੁੰਦਾ, ਗੱਲਾਂ ਬਾਤਾਂ ਹੁੰਦੀਆਂ ਨੇ ਰੂਹਾਨੀਅਤ ਦੇ ਕਹਿ ਲਓ ਜਾਂ ਮੋਟੀਵੇਸ਼ਨ ਦੇ ਉੱਤੇ, ਬੁੱਕਸ ਰੱਖ ਕੇ ਆਪਾਂ ਕਾਫੀ ਬੁੱਕਸ ਦੇ ਉੱਪਰ ਗੱਲਾਂ ਬਾਤਾਂ ਕਰਦੇ ਹਾਂ, ਉਹ ਪੋਡਕਾਸਟ ਵੀ ਤੁਸੀਂ ਦੇਖਿਆ ਕਰੋ। ਸੋ ਰੂਹਾਨੀਅਤ ਦੇ ਉੱਪਰ ਵੀ ਆਪਾਂ ਅੱਜ ਤੋਂ ਵੀਡੀਓਜ਼ ਜਿਹੜੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਦੋਸਤੋ, ਜੇ ਕੁਛ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਿੱਖਣ ਨੂੰ ਮਿਲਿਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ, ਕਿਉਂਕਿ ਮੈਂ ਸੋਚਦਾ ਮੇਰੇ ਕੋਲ ਇਕਵਿਪਮੈਂਟ ਸਾਰੇ ਆ, ਜਿਹੜੇ ਡਿਵਾਈਸਿਸ ਨੇ, ਮੈਂ ਇਹਨਾਂ ਨੂੰ ਕੁਛ ਚੰਗਾ ਦੱਸਣ ਦੀ ਕੋਸ਼ਿਸ਼ ਕਰਾਂ ਕੁਛ ਲੋਕਾਈ ਨੂੰ, ਕਿਉਂਕਿ ਜੋ ਕੁਛ ਮੈਂ ਸਿੱਖਿਆ ਬਚਪਨ ਤੋਂ ਰੂਹਾਨੀਅਤ ਦੇ ਮਸਲੇ ਦੇ ਵਿੱਚ, ਇਹ ਨਹੀਂ ਕਿ ਮੈਂ ਕੁਛ ਤੁਹਾਨੂੰ ਮੈਨੂੰ ਆਵ ਆਵਰੈ ਕੋ ਉਪਦੇਸ਼ ਤੇ ਵਾਲੀ ਜਿਹੜੀ ਗੱਲ ਆ ਮੇਰੇ ਅੰਦਰ, ਉਹ ਬਿਲਕੁਲ ਨਹੀਂ, ਮੈਂ ਕੋਈ ਆਪਣਾ ਬਾਬਾ ਨਹੀਂ ਆ, ਹੈ ਨਾ। ਸੋ ਮੈਂ ਚਾਹੁੰਦਾ ਕਿ ਜੋ ਰੂਹਾਨੀਅਤ ਦਾ ਮਾਰਗ ਆ, ਸਭ ਤੋਂ ਸ੍ਰੇਸ਼ਟ ਮਾਰਗ ਆ, ਸਾਡਾ ਜੀਵਨ ਹੈ ਜਿਹੜਾ, ਇਹਦੇ ਵਿੱਚ ਚਾਹੇ ਕੁਛ ਵੀ ਨਾ ਹੋਵੇ, ਜੇ ਰੂਹਾਨੀਅਤ ਹੈ ਤਾਂ ਰਾਜਾ ਸਗਲੀ ਸ੍ਰਿਸ਼ਟ ਕਾ ਉਹ ਇਨਸਾਨ ਹੈਗਾ। ਸੋ ਇਹ ਆ ਕਿ ਜੀਵਨ ਦੇ ਵਿੱਚ ਤੁਸੀਂ ਕੁਛ ਵੀ ਅਚੀਵ ਕਰ ਲਿਆ ਜਾਂ ਕੁਛ ਹਾਰ ਗਏ, ਉਹ ਮਾਇਨੇ ਨਹੀਂ ਰੱਖਦਾ। ਜੇਕਰ ਤੁਸੀਂ ਰੂਹਾਨੀਅਤ ਹਾਰ ਗਏ ਤਾਂ ਮਾਇਨੇ ਰੱਖਦਾ। ਜੇਕਰ ਤੁਸੀਂ ਇਸ ਸੰਸਾਰ ਤੋਂ ਬਿਨਾਂ ਪਰਮਾਤਮਾ ਨੂੰ ਮਿਲੇ ਚਲੇ ਗਏ ਤਾਂ ਇਹ ਗੱਲ ਜ਼ਰੂਰ ਮਾਇਨੇ ਰੱਖਦੀ ਹੈ ਕਿ ਤੁਸੀਂ ਬਹੁਤ ਵੱਡਾ ਨੁਕਸਾਨ ਖਾ ਲਿਆ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।